ਲਓ ਜੀ, ਭਾਈ Amritpal ਸਿੰਘ ਖਾਲਸਾ ਹੋਰਾਂ ਦੀ ਨਵੀਂ ਬਣਨ ਵਾਲੀ ਪਾਰਟੀ ਤੋਂ ਪਹਿਲਾਂ ਹੀ ਉਹਨਾਂ ਨੂੰ ਇੱਕ ਐਡੀ ਵੱਡੀ ਸ਼ਖਸੀਅਤ, ਇੱਕ ਐਡੀ ਵੱਡੀ ਪਾਰਟੀ ਦਾ ਸਮਰਥਨ ਮਿਲ ਗਿਆ, ਜਿਸ ਤੋਂ ਬਾਅਦ ਭਾਈ Amritpal ਸਿੰਘ ਹੋਰਾਂ ਦੇ ਬਹੁਤ ਸਾਰੇ ਕੰਮ ਜਿਹੜੇ ਕਿ ਰੁਕਾਵਟਾਂ ਦੇ ਰੂਪ ਦੇ ਵਿੱਚ ਰੁਕਦੇ ਜਾ ਰਹੇ ਸੀ, ਉਹ ਹੁਣ ਹੱਲ ਹੋ ਜਾਣਗੇ। ਜਾਂ ਫਿਰ ਮੈਂ ਸਿੱਧੇ ਸ਼ਬਦਾਂ ਦੇ ਵਿੱਚ ਕਹਾਂ ਤਾਂ ਕੇਂਦਰ ਸਰਕਾਰ ਦੀ ਕੁਰਸੀ ਦੀ ਇੱਕ ਲੱਤ ਜਿਹੜੀ ਹੈ ਭਾਈ Amritpal ਸਿੰਘ ਖਾਲਸਾ ਹੋਰਾਂ ਦੇ ਹੱਕ ਦੇ ਵਿੱਚ ਆ ਕੇ ਖੜ ਗਈ ਹੈ। Nitish kumar ਹੋਰਾਂ ਦੀ ਪਾਰਟੀ, ਜੀ ਹਾਂ, ਜਨਤਾ ਦਲ ਯੂਨਾਈਟਿਡ ਪਾਰਟੀ ਜਿਹੜੀ ਹੈ, ਉਸ ਦੇ ਵੱਲੋਂ ਭਾਈ Amritpal ਸਿੰਘ ਖਾਲਸਾ ਹੋਰਾਂ ਦੀ ਹਮਾਇਤ ਕੀਤੀ ਗਈ ਹੈ। ਇਹ ਅਸੀਂ ਨਹੀਂ ਕਹਿ ਰਹੇ, ਕਿਸੇ ਵੀ ਤਰੀਕੇ ਦੇ ਨਾਲ ਅਫਵਾਹ ਰੂਪੀ ਗੱਲ ਨਹੀਂ ਹੈ। ਇਹ ਸਿੱਧੇ ਤੌਰ ਦੇ ਉੱਪਰ ਪੰਜਾਬ ਦੇ ਜਨਰਲ ਸਕੱਤਰ ਜਿਹੜੇ ਨੇ ਜੇਡੀਯੂ ਦੇ ਆ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਸਤਨਾਮ ਸਿੰਘ ਗਿੱਲ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਉਹਨਾਂ ਨੇ ਸਿੱਧੇ ਸ਼ਬਦਾਂ ਦੇ ਵਿੱਚ, ਸਖਤ ਸ਼ਬਦਾਂ ਦੇ ਵਿੱਚ ਉਹਨਾਂ ਤਮਾਮ ਗਤੀਵਿਧੀਆਂ ਦੀ ਵਿਰੋਧਤਾ ਕੀਤੀ ਹੈ ਜਿਹੜੀਆਂ ਕਿ ਭਾਈ Amritpal ਸਿੰਘ ਨੂੰ ਸੈਸ਼ਨ ਦੇ ਵਿੱਚ ਦਾਖਲ ਨਹੀਂ ਹੋਣ ਦੇਂਦੀਆਂ। ਨਾਲ ਦੀ ਨਾਲ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਭਾਈ Amritpal ਸਿੰਘ ਹੁਣੀ ਲੋਕਾਂ ਦੇ ਚੁਣੇ ਗਏ ਨੁਮਾਇੰਦੇ ਨੇ, ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਲੋਕਾਂ ਦੀ ਨੁਮਾਇੰਦਗੀ ਕੀਤੀ ਜਾਣੀ ਚਾਹੀਦੀ ਸੀ, ਉਹ ਨੁਮਾਇੰਦਗੀ ਨਹੀਂ ਉਹ ਕਰ ਪਾ ਰਹੇ, ਕਿਉਂਕਿ ਉਹਨਾਂ ਦੇ ਵੱਲੋਂ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਗਿਆ। ਜਿਸ ਤਰੀਕੇ ਦੇ ਨਾਲ ਜਿਹੜੀ ਕੇਂਦਰ ਸਰਕਾਰ ਦੇ ਵੱਲੋਂ ਹੁਣ ਉਹਨਾਂ ਨੂੰ ਤਾਜ਼ਾ ਯੂਏਪੀਏ ਦੇ ਤਹਿਤ ਵੀ ਆ ਜਿਹੜੀ ਉਹਨਾਂ ਦੇ ਉੱਪਰ ਕਾਰਵਾਈ ਹੋਵੇਗੀ। ਨਾਲ ਹੀ ਤੁਹਾਨੂੰ ਜਾਣਕਾਰੀਆਂ ਇਹ ਵੀ ਦੇ ਦਿੰਦੇ ਆ ਕਿ ਪਿਛਲੇ ਦਿਨਾਂ ਦੇ ਵਿੱਚ ਜੇਡੀਯੂ ਪਾਰਟੀ ਜਿਸ ਪਾਰਟੀ ਦੇ ਨਾਲ ਸਮਰਥਨ ਦੇ ਵਿੱਚ ਹੈ, ਜਿਸ ਪਾਰਟੀ ਦੇ ਨਾਲ ਸਮਰਥਨ ਦੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਸਰਕਾਰ ਬਣਾਈ ਗਈ ਹੈ, ਜੇਡੀਯੂ ਪਾਰਟੀ ਇੱਕ ਅਜਿਹੀ ਪਾਰਟੀ ਹੈ, Nitish kumar ਬਿਹਾਰ ਦੇ ਮੁੱਖ ਮੰਤਰੀ ਇੱਕ ਅਜਿਹੇ ਵਿਅਕਤੀ ਨੇ ਜਿਨ੍ਹਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਚਾਰ ਆ ਜਿਹੜੇ ਪਾਵੇ ਨੇ ਕੇਂਦਰ ਸਰਕਾਰ ਦੇ, ਉਹਨਾਂ ਦਾ ਇੱਕ ਪਾਵਾ ਜੇਕਰ Nitish kumar ਨੂੰ ਕਿਹਾ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੈ। ਹੁਣ ਇੱਕ ਪਾਸੇ ਤਾਂ Nitish kumar ਹੋਰਾਂ ਦੀ ਜੇਡੀਯੂ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਭਾਈ Amritpal ਸਿੰਘ ਖਾਲਸਾ ਹੋਰਾਂ ਦੇ ਹੱਕ ਦੇ ਵਿੱਚ ਭੁਗਤ ਰਹੀ ਹੈ, ਦੂਸਰੇ ਪਾਸੇ ਕੇਂਦਰ ਸਰਕਾਰ ਦੇ ਪੰਜਾਬ ਦੇ ਜਿਹੜੇ ਆ ਸੂਬਾ ਸਕੱਤਰ ਭਾਜਪਾ ਯੂਥ ਵਿੰਗ ਦੇ ਨੇ, ਉਹਨਾਂ ਦੇ ਵੱਲੋਂ ਕੁਲਬੀਰ ਸਿੰਘ ਆਸ਼ੂ, ਉਹਨਾਂ ਦੇ ਵੱਲੋਂ ਇਸ ਸਾਰੀ ਚੀਜ਼ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਆ ਜਿਹੜਾ ਲੈਟਰ ਲਿਖਿਆ ਗਿਆ ਸੀ, ਆ ਉਹ ਲਿਖਿਆ ਗਿਆ ਸੀ। ਉਹਨਾਂ ਦੇ ਵੱਲੋਂ ਇਹ ਚੀਜ਼ ਕਹੀ ਗਈ ਕਿ ਭਾਈ ਇਸ ਸਾਰੀ ਚੀਜ਼ ਦੇ ਤਹਿਤ ਕਿਉਂਕਿ ਯੂਏਪੀਏ ਲਗਾ ਦਿੱਤੀ ਗਈ ਹੈ, ਯੂਏਪੀਏ ਦੇ ਤਹਿਤ ਉਹਨਾਂ ਦੀ ਆ ਜਿਹੜੀ ਆ ਕਹਿ ਲਈਏ ਕਿ ਤਮਾਮ ਮੈਂਬਰਸ਼ਿਪ ਹੈ ਸੰਸਦ ਦੇ ਤੌਰ ਦੇ ਉੱਪਰ ਉਹਨਾਂ ਨੂੰ ਰੱਦ ਕਰਨਾ ਚਾਹੀਦਾ, ਅਜਿਹੀ ਮੰਗ ਜਿਹੜੀ ਉਹ ਕੀਤੀ ਗਈ ਸੀ। ਸੋ ਸਾਡੇ ਨਾਲ ਇਸ ਵਕਤ ਫੋਨ ਲਾਈਨ ਦੇ ਉੱਪਰ ਸਤਨਾਮ ਸਿੰਘ ਗਿੱਲ ਜਿਹੜੇ ਨੇ ਜਨਰਲ ਸਕੱਤਰ ਜੇਡੀਯੂ ਪੰਜਾਬ, ਉਹ ਜੁੜ ਚੁੱਕੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਭਾਈ Amritpal ਸਿੰਘ ਹੋਰਾਂ ਦੇ ਹੱਕ ਦੇ ਵਿੱਚ ਉਹ ਭੁਗਤ ਰਹੇ ਨੇ, ਕਿਉਂਕਿ Nitish kumar ਹੋਰਾਂ ਦੀ ਤਾਂ ਗੱਠਜੋੜ ਦੇ ਰੂਪ ਦੇ ਵਿੱਚ ਕੇਂਦਰ ਦੇ ਵਿੱਚ ਸਰਕਾਰ ਜਿਹੜੀ ਹੈ ਉਹ BJP ਦੇ ਨਾਲ ਰਲ ਕੇ ਬਣੀ ਹੋਈ ਹੈ। ਸਤਨਾਮ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Hamdard tv ਦੇ ਉੱਪਰ।
ਧੰਨਵਾਦ ਸ਼ੇਰਗਿੱਲ ਸਾਹਿਬ।
ਜੀ, ਜਿਸ ਤਰੀਕੇ ਦੇ ਨਾਲ ਇਹ ਇਹ ਸਾਰੀ ਚੀਜ਼ ਚੱਲ ਰਹੀ ਹੈ, ਮੈਂ ਪਹਿਲਾ ਸਵਾਲ ਇਹੀ ਲਵਾਂਗਾ ਕਿ ਤੁਹਾਡੀ ਬਿਹਾਰ ਦੇ ਵਿੱਚ ਤਾਂ ਜਿਸ ਤਰੀਕੇ Nitish kumar ਹੋਰੀ ਕੇਂਦਰ ਸਰਕਾਰ ਦੇ ਇੱਕ ਕਹਿ ਲਈਏ ਕਿ ਕੁਰਸੀ ਦਾ ਇੱਕ ਉਹ ਕਹਿ ਲਈਏ ਕਿ ਪਾਵਾ ਬਣੇ ਹੋਏ ਨੇ, ਪਰ ਪੰਜਾਬ ਦੇ ਵਿੱਚ ਤੁਹਾਡੇ ਵੱਲੋਂ Amritpal ਸਿੰਘ ਹੋਰਾਂ ਦੀ ਜਿਹੜੇ ਹੱਕ ਦੇ ਹਕੂਕ ਦੇ ਵਿੱਚ ਗੱਲ ਕਹੀ ਗਈ ਹੈ, ਇਹ ਦੋਵੇਂ ਚੀਜ਼ਾਂ ਮੇਲ ਨਹੀਂ ਖਾਂਦੀਆਂ ਦਿਖਾਈ ਦੇ ਰਹੀਆਂ।
ਔਰ
ਇਸ ਦੇ ਉੱਤੇ ਸਪਸ਼ਟੀਕਰਨ ਦਿਓ, ਸਪਸ਼ਟ ਰੂਪ ਦੇ ਵਿੱਚ ਦੱਸੋ ਕਿ ਜਾਣਕਾਰੀਆਂ ਹੈ ਕੀ ਨੇ।
ਦੇਖੋ ਸ਼ੇਰਗਿੱਲ ਸਾਹਿਬ, ਅਸੀਂ ਹਰ ਗੱਲ ਨੂੰ ਪੋਲੀਟੀਕਲੀ ਰੰਗਤ ਨਹੀਂ ਦੇ ਸਕਦੇ।
ਹੂੰ
ਮੈਂ ਲੋਕ ਸਭਾ ਹਲਕਾ ਖਡੂਰ ਸਾਹਿਬ ਦਾ ਬਸ਼ਿੰਦਾ ਵਾਂ, ਇੱਥੋਂ ਦਾ ਨਾਗਰਿਕ ਹਾਂ, ਇੱਥੋਂ ਦਾ ਵੋਟਰ ਵਾਂ।
ਹੂੰ
ਪਾਰਟੀ ਲੈਵਲ ਤੇ ਜੋ ਮਰਜ਼ੀ ਹੋਵੇ, ਜਿਹੜੀ ਮੈਂ ਜਿਹੜੀ ਗੱਲ ਕੱਲ ਕੀਤੀ ਸੀ ਉਹ ਗੱਲ ਕੀਤੀ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ, ਕਾਨੂੰਨ ਦੇ ਦ੍ਰਿਸ਼ਟੀਕੋਣ ਤੋਂ
ਹੂੰ ਹੂੰ
ਵੀ ਮੈਂਬਰ ਪਾਰਲੀਮੈਂਟ ਚਾਹੇ ਭਾਈ Amritpal ਸਿੰਘ ਜੀ ਹੋਵੇ, ਚਾਹੇ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਵੇ, ਚਾਹੇ ਉਹ ਆਜ਼ਾਦ ਹੋਵੇ,
ਹੂੰ ਹੂੰ
ਉਹਦੇ ਜਿਹੜੇ ਜੁਡੀਸ਼ਰੀ ਮਾਮਲੇ ਨੇ, ਅਦਾਲਤਾਂ ਨਾਲ ਮਾਮਲੇ ਨੇ, ਲੰਬਿਤ ਮਾਮਲੇ ਨੇ, ਉਹ ਫੈਸਲਿਆਂ ਤੇ ਟਿਕੇ।
ਹੂੰ
ਲੇਕਿਨ ਜਿਹੜਾ ਬੰਦਾ ਜਮਹੂਰੀਅਤ ਦੇ ਵਿੱਚ ਵੋਟਾਂ ਦੇ ਰਾਹੀਂ ਚੁਣ ਕੇ ਲੋਕ ਸਭਾ 'ਚ, ਰਾਜ ਸਭਾ 'ਚ ਆਪਣੇ ਜਾਂਦਾ, ਵਿਧਾਨ ਸਭਾ ਵਿੱਚ ਜਾਂਦਾ ਵਾ, ਉਹਦੇ ਉਹਦਾ ਰਾਈਟ ਬਣਦਾ, ਲੋਕ ਪ੍ਰਤੀਨਿਧਤਾ ਐਕਟ ਜਿਹੜਾ ਵਾ ਉਹਨੂੰ ਕੋਈ ਵਾਇਲੈਂਟ ਨਹੀਂ ਕਰ ਸਕਦਾ, ਉਹਦੇ ਹੱਕ ਨਹੀਂ ਖੋ ਸਕਦਾ।
ਹੂੰ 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 ਬਿਲਕੁਲ ਵਾਜਬ ਹੈ।
ਤੋ ਬਤੌਰ ਵੋਟਰ, ਬਤੌਰ ਨਾਗਰਿਕ, ਮੈਂ ਇਹ ਮਾਨਯੋਗ ਜਿਹੜੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਹੰਬਲ ਰਿਕੁਐਸਟ ਕੀਤੀ ਸੀ ਲੋਕ ਹਿੱਤ 'ਚ ਵੀ ਇਹ ਤੇ ਉਹਨਾਂ ਨੂੰ ਕੋਈ ਇੰਟਰਮ ਬੇਲ ਦਿੱਤੀ ਜਾਵੇ, ਕੋਈ ਇਦਾਂ ਦਾ ਵਿਕਲਪ ਕੀਤਾ ਜਾਵੇ, ਉਹ ਤੇ ਕਾਨੂੰਨੀ ਰਾਹਤ ਦਿੱਤੀ ਜਾਵੇ ਵੀ ਉਹ ਸੈਸ਼ਨ ਤੱਕ ਪਹੁੰਚ ਸਕੇ।
ਹੂੰ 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 ਜੀ।
ਜੀ ਹਾਂਜੀ,
ਇਹ ਇਹ ਪਰ ਤੁਸੀਂ ਤਾਂ ਆਪਣੀ ਪਾਰਟੀ ਦੇ ਲੈਟਰ ਹੈੱਡ ਦੇ ਉੱਪਰ ਇਹ ਬੇਨਤੀਆਂ ਅਰਜ਼ੋਈਆਂ ਕਰ ਰਹੇ ਹੋ, ਕਿਸੇ ਤਰੀਕੇ ਦੇ ਨਾਲ ਵੋਟਰ ਹੋਣ ਦੇ ਨਾਤੇ ਤਾਂ ਨਹੀਂ ਤੁਸੀਂ ਗਿੱਲ ਸਾਹਿਬ ਇਹ ਕੀਤੀ। ਕੀ ਕਹੀਏ ਕਿ ਪੰਜਾਬ ਦੇ ਵਿੱਚ ਫਿਰ jdu ਜਿਹੜੀ ਹੈ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਭਾਈ Amritpal ਸਿੰਘ ਹੋਰਾਂ ਦੇ ਹੱਕ ਦੇ ਵਿੱਚ ਹੈ, ਜਾਂ ਫਿਰ ਉਹਨਾਂ ਦੇ ਉੱਤੇ ਜਿਹੜੀਆਂ ਲੱਗੀਆਂ ਤਮਾਮ ਚੀਜ਼ਾਂ ਨੇ, ਜਾਂ ਫਿਰ ਦੋਸ਼ ਜਿਹੜੇ ਲੱਗੇ ਨੇ ਜਿਹੜੇ ਕਿ ਹਾਲੇ ਤੱਕ ਸਾਬਤ ਤਾਂ ਨਹੀਂ ਹੋਏ, ਪਰ ਉਹਨਾਂ ਦੋਸ਼ਾਂ ਦੇ ਵਿੱਚ ਤੁਸੀਂ ਮੁਲਾਂਕਣ ਕਰਦੇ ਹੋ ਕਿ ਉਹ ਗਲਤ ਸੀ, ਜਾਂ ਫਿਰ ਕਿਸ ਤਰੀਕੇ ਦੇ ਨਾਲ ਇਹ ਸਾਰੀ ਚੀਜ਼ ਨੂੰ ਵੇਖਦੇ ਹੋ?
ਨਹੀਂ ਦੇਖੋ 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 ਇੱਕ ਮਿੰਟ ਸ਼ੇਰਗਿੱਲ ਸਾਹਿਬ, ਤੁਹਾਡਾ ਸਵਾਲ ਹੈ ਮੋਸਟਲੀ ਪੋਲੀਟੀਕਲ ਆ।
ਹੂੰ
ਇਹ ਸਾਰਾ ਕੁਝ ਫੈਸਲੇ ਲੈਣੇ ਆ ਕੋਰਟ ਨੇ, ਉਹਨਾਂ ਨੇ ਐਵੀਡੈਂਸ ਤੇ ਲੈਣੇ ਆ।
ਹੂੰ ਹੂੰ
ਅਸੀਂ ਸਿਰਫ ਲੋਕ ਹਿੱਤ, ਡੈਮੋਕ੍ਰੇਸੀ ਦੀ ਗੱਲ, ਉਹਨਾਂ ਲੋਕਾਂ ਦੀ, ਉਹਨਾਂ ਮਤਦਾਤਾ ਦੀ, ਉਹਨਾਂ ਵੋਟਰਾਂ ਦੀ ਗੱਲ ਕੀਤੀ ਆ ਜਿਨ੍ਹਾਂ ਨੂੰ ਆਪਣੇ ਚੁਣੇ ਹੋਏ ਐਮਪੀ ਤੇ ਜਿਹੜੀਆਂ ਬਹੁਤ ਉਮੀਦਾਂ ਸੀ।
ਹੂੰ ਹੂੰ
ਸੋ ਇਹਨੂੰ ਇਸ ਨੂੰ ਪੋਲੀਟੀਕਲੀ ਐਂਗਲ ਤੋਂ ਨਾ ਲਿਆ ਜਾਵੇ, ਇਹਨੂੰ ਕਾਨੂੰਨੀ ਨਜ਼ਰੀਏ ਤੋਂ ਵੇਖਿਆ ਜਾਵੇ ਵੀ ਸਾਡੀ ਮੰਗ ਮਤਲਬ ਹਵਾ 'ਚ ਹੈ ਕਿ ਜਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ?
ਹੂੰ ਨਹੀਂ, ਬਿਲਕੁਲ, ਜਿਹੜੀ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਮੈਂ ਤਾਂ ਕਰਕੇ ਸਵਾਲ ਲੈ ਰਿਹਾ ਕਿਉਂਕਿ ਜਿਹੜੇ ਆ ਕੁਲਬੀਰ ਸਿੰਘ ਆਸ਼ੂ ਨੇ, ਉਹਨਾਂ ਦੇ ਵੱਲੋਂ ਇੱਕ ਸਪੀਕਰ ਸਾਹਿਬ ਨੂੰ ਚਿੱਠੀ ਲਿਖੀ ਗਈ ਸੀ।
ਜੀ
ਉਹ ਚਿੱਠੀ ਦੇ ਵਿੱਚ ਉਹਨੇ ਕਹਿੰਦੇ ਸੀ ਕਿ ਭਾਈ ਯੂਏਪੀਏ ਲੱਗੀ ਹੈ, ਯੂਏਪੀਏ ਦੇ ਤਹਿਤ ਉਹਨਾਂ ਦੀ ਤਾਂ ਸੰਸਦ ਤੋਂ ਮੈਂਬਰਸ਼ਿਪ ਜਿਹੜੀ ਆ ਉਹ ਰੱਦ ਹੋਣੀ ਚਾਹੀਦੀ ਹੈ। ਤਾਂ ਕਰਕੇ ਇਹ ਸਵਾਲ ਬਣ ਰਿਹਾ ਹੈ, ਲੋਕਾਂ ਦੇ ਵਿੱਚ ਇਹ ਸਵਾਲ ਹੈ ਕਿ ਭਾਈ ਦੋਵੇਂ ਪਾਰਟੀਆਂ ਗੱਠਜੋੜ ਦੇ ਵਿੱਚ ਨੇ, ਪਰ ਸੁਰ ਦੋਵਾਂ ਦੇ ਜਿਹੜੇ ਨੇ ਵੱਖ-ਵੱਖ ਨੇ।
ਦੇਖੋ, ਜਿਹੜੇ ਯੂਥ ਦੇ ਮੇਰੇ ਛੋਟੇ ਵੀਰ ਨੇ, ਆਗੂ ਨੇ, ਮੇਰੇ ਹਲਕੇ ਦੇ ਨੇ, ਉਹ ਜਮਹੂਰੀਅਤ 'ਚ ਰਹਿੰਦੇ ਨੇ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਮੰਗ ਕਰ ਸਕਦੇ ਨੇ, ਪਰ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਾਂਗੇ, ਕਿਉਂਕਿ ਕਾਨੂੰਨੀ ਦਾਅ ਪੇਚਾਂ ਦੀ ਗੱਲ ਆ।
ਹੂੰ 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 ਜੀ।
ਹੁਣ ਉਹਨਾਂ ਨੇ ਜਿਹੜੇ ਯੂਥ ਆਗੂ ਨੇ ਮੰਗ ਕੀਤੀ ਸੀ ਸਪੀਕਰ ਸਾਹਿਬ ਨੂੰ ਲੈਟਰ ਲਿਖ ਕੇ, ਤਾਂ ਸਪੀਕਰ ਸਾਹਿਬ ਸਿਰਫ ਆਪਣੇ ਪਾਰਲੀਮੈਂਟ ਦੇ ਵਿੱਚ ਕੰਟਰੋਲਰ ਨੇ,
ਹਾਂ, ਹਾਂ,
ਉਹ ਕਿਸੇ ਨੂੰ ਡਿਸਮਿਸ ਟਰਮੀਨੇਟ ਨਹੀਂ ਕਰ ਸਕਦੇ, ਫਾਰ ਦਾ ਟਾਈਮਿੰਗ ਮੁਅੱਤਲ ਤਾਂ ਕਰ ਸਕਦੇ ਆ।
ਹੂੰ
ਤੇ ਜੇਕਰ ਜਿਵੇਂ ਮੇਰੇ ਛੋਟੇ ਵੀਰ ਨੇ ਮੰਗ ਕੀਤੀ ਆ, ਇਹ ਤੇ ਫਿਰ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਰਹਿੰਦੇ ਹੋਏ ਉਹਨਾਂ ਨੇ ਆਪਣੀ ਜਿਹੜੀ ਤਾਨਾਸ਼ਾਹੀ ਸੋਚ ਦਾ ਪ੍ਰਗਟਾਵਾ ਕੀਤਾ ਵਾ, ਜਦ ਕਿ ਇਹ ਤਾਂ ਲੋਕ ਹਿੱਤ ਦੀ ਗੱਲ ਆ।
ਹੂੰ ਹੂੰ ਹੂੰ
ਇੱਥੇ ਬਾਈ ਇਲੈਕਸ਼ਨ ਕੋਈ ਨਹੀਂ ਚਾਹੇਗਾ, ਇੰਨਾ ਖਰਚ ਕੌਣ ਹੋਏਗਾ। ਦੂਸਰੀ ਗੱਲ, ਜਿੰਨੇ ਤੱਕ ਕੋਰਟ ਕੋਈ ਡਿਸੀਜਨ ਨਹੀਂ ਦਿੰਦੀ, ਅਸੀਂ ਕੋਰਟ ਦੇ ਕੰਮ 'ਚ ਦਖਲ ਨਹੀਂ ਦੇ ਸਕਦੇ।
ਜੀ ਨਹੀਂ, ਬਿਲਕੁਲ ਵਾਜਬ ਤੁਸੀਂ ਗਿੱਲ ਸਾਹਿਬ ਇਹ ਫਰਮਾ ਰਹੇ ਹੋ ਸਭ ਕੁਝ, ਪਰ ਜਿਸ ਤਰੀਕੇ ਦੇ ਨਾਲ ਇਹ ਇਹ ਚੀਜ਼ ਤੁਹਾਡੇ ਵੱਲੋਂ ਕਹੀ ਗਈ ਹੈ, ਕਿਤੇ ਨਾ ਕਿਤੇ ਆ ਮੈਂ ਕਿ ਜੇਕਰ ਅੱਖਰਾਂ ਦੇ ਉੱਪਰ ਧਿਆਨ ਦੇਵਾਂ, ਤੁਹਾਡੀ ਲਿਖੀ ਗਈ ਸ਼ਬਦਾਵਲੀ ਦੇ ਉੱਪਰ ਧਿਆਨ ਦੇਵਾਂ, ਤਾਂ ਖਾਸ ਤੌਰ ਦੇ ਉੱਪਰ ਜਿਵੇਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਉਹ ਭਾਵੇਂ BJP ਦੇ ਆਗੂਆਂ ਦੇ ਵੱਲੋਂ ਬੋਲੇ ਗਏ ਬੋਲ ਜਿਹੜੇ ਨੇ ਉਹਦੇ ਵਿੱਚ ਸਿੱਧੇ ਤੌਰ ਦੇ ਉੱਪਰ Amritpal ਹੀ ਲਿਖਦੇ ਨੇ, ਉਹ ਸਿੰਘ ਵੀ ਲਾਉਣਾ ਵਾਜਬ ਨਹੀਂ ਸਮਝਦੇ।
ਜੀ
ਤੁਹਾਡੇ ਵੱਲੋਂ ਭਾਈ ਵੀ ਲਿਖਿਆ ਗਿਆ ਹੈ, ਭਾਈ ਕਹਿ ਕੇ ਸੰਬੋਧਨ ਕੀਤਾ ਗਿਆ, ਪਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਖਿੱਚ ਦਾ ਕੇਂਦਰ ਬਣਦੀਆਂ ਨੇ।
ਉਹਦਾ ਉਹਦਾ ਕਾਰਨ ਦੇਖੋ, ਉਹਦਾ ਉਹਦਾ ਕਾਰਨ ਹੈ, ਮੇਰੀ ਮੇਰੀ ਗੱਲ ਸੁਣੋ ਸ਼ੇਰਗਿੱਲ ਸਾਹਿਬ, ਅਸੀਂ ਪੰਜਾਬ ਦੇ ਬਾਸ਼ਿੰਦੇ ਆ, ਉਹ ਇੱਕ ਅੰਮ੍ਰਿਤਧਾਰੀ ਸਿੱਖ ਆ, ਉਹ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਮੋਹਰ ਲੱਗੀ ਆ, ਉਹ ਅੰਮ੍ਰਿਤ ਅੰਮ੍ਰਿਤਪਾਨ ਕੀਤਾ ਉਹਨਾਂ ਨੇ।
ਹੂੰ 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 ਜੀ।
ਇਸ ਕਰਕੇ ਜੋ ਉਹਨਾਂ ਦਾ ਨਾਂ ਪ੍ਰਚਲਿਤ ਆ, ਅਸੀਂ ਉਹੋ ਹੀ ਐਡਰੈਸ ਕੀਤਾ ਵਾ। ਮੈਂ ਇੱਥੇ ਲੋਕ ਪ੍ਰਤੀਨਿਧਤਾ ਐਕਟ ਔਰ ਜਮਹੂਰੀਅਤ ਦੀ ਗੱਲ ਕੀਤੀ, ਮੈਂ ਕੋਈ ਵਿਅਕਤੀਗਤ ਤੌਰ ਤੇ ਉਹਦਾ ਸਮਰਥਨ ਨਹੀਂ ਕੀਤਾ।
ਹੂੰ ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜੋ ਵੀ ਉਹਨਾਂ ਦੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ ਜਾਂ ਫਿਰ ਉਹਨਾਂ ਨੇ ਜੋ ਕੁਝ ਕੀਤਾ ਉਹਦੇ ਨਾਲ ਤੁਸੀਂ ਸੰਬੰਧ ਨਹੀਂ ਰੱਖਦੇ, ਪਰ ਕਾਨੂੰਨੀ ਤੌਰ ਦੇ ਉੱਪਰ ਚਾਹੁੰਦੇ ਹੋ ਕਿ ਉਹ ਪ੍ਰਤੀਨਿਧ ਦੇ ਤੌਰ ਦੇ ਉੱਪਰ ਵਿਚਰਨ।
ਜੀ ਹਾਂ, ਜੋ ਅਸੀਂ ਇਹ ਚਾਹੁੰਦੇ ਹਾਂ ਕਿ ਜੇਕਰ ਜੋ ਕੋਈ ਪ੍ਰੋਵੀਜ਼ਨਲ ਆ, ਆਨਰੇਬਲ ਦੇਸ਼ ਦੀ ਸਿਖਰਲੀ ਅਦਾਲਤ ਜਿਹਨੂੰ ਸੁਪਰੀਮ ਕੋਰਟ ਕਹਿੰਦੇ ਨੇ, ਉਹ ਘੱਟੋ ਘੱਟ ਸਾਡੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਜਿਹੜੀ ਪ੍ਰਤੀਨਿਧਤਾ ਐਕਟ ਨੂੰ ਬਹਾਲ ਕਰੇ, ਔਰ ਸਾਡਾ ਜਿਹੜਾ ਹਲਕਾ ਡਾਰਕ ਜ਼ੋਨ 'ਚ ਜਾ ਚੁੱਕਾ ਵਾ, ਘੱਟੋ ਘੱਟ ਲੋਕਾਂ ਦੀ ਉਮੀਦਾਂ ਦੇ ਮੁਤਾਬਕ ਐਮਪੀ ਨੂੰ ਚਾਲੂ ਸੈਸ਼ਨ ਵਿੱਚ ਜਾਣ ਦੀ ਪ੍ਰੋਵੀਜ਼ਨ ਦੇਵੇ, ਪ੍ਰਵਾਨਗੀ ਦੇਵੇ।
ਹੂੰ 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 ਜੀ, ਲਾ ਲਾਸਟ ਸਵਾਲ ਦੇ ਨਾਲ ਸਮਾਪਤੀ ਕਰਾਂਗੇ।
ਜੀ
ਆਉਣ ਵਾਲੇ ਕੱਲ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿਆਸੀ ਕਾਨਫਰੰਸਾਂ ਵੱਖ-ਵੱਖ ਪਾਰਟੀਆਂ ਦੇ ਵੱਲੋਂ ਰੱਖੀਆਂ ਗਈਆਂ ਨੇ, ਆ ਨਵੀਂ ਪਾਰਟੀ ਦਾ ਐਲਾਨ ਹੋਣਾ ਭਾਈ Amritpal ਸਿੰਘ ਖਾਲਸਾ ਹੋਰਾਂ ਦੀ, ਉਸ ਸਾਰੇ ਚੀਜ਼ ਨੂੰ ਕਿਵੇਂ ਵੇਖਦੇ ਹੋ?
ਜੀ
ਖਡੂਰ ਸਾਹਿਬ ਹਲਕੇ ਨੂੰ ਤੁਸੀਂ ਕਹਿ ਰਹੇ ਹੋ ਕਿ ਡਾਰਕ ਜ਼ੋਨ ਦੇ ਵਿੱਚ ਚਲਿਆ ਗਿਆ, ਉਹਨਾਂ ਨੇ ਤਾਂ ਨਵੀਂ ਪਾਰਟੀ ਦਾ ਐਲਾਨ ਕੀਤਾ ਹੈ, ਨਵੀਂ ਪਾਰਟੀ ਤੋਂ ਫਿਰ ਆਸ ਉਮੀਦਾਂ ਕਾਮਨਾਵਾਂ ਉਸ ਤਰੀਕੇ ਦੇ ਨਾਲ ਨਹੀਂ ਰੱਖਣੀਆਂ ਚਾਹੀਦੀਆਂ?
ਦੇਖੋ, ਇਹ ਜਮਹੂਰੀਅਤ ਵਿੱਚ ਕਿਸੇ ਨੂੰ ਵੀ ਖੇਤਰੀ ਪਾਰਟੀ ਬਣਾਉਣ ਦਾ ਹੱਕ ਆ।
ਹੂੰ
ਗੱਲ ਆ ਪਾਰਟੀ ਦੇ ਏਜੰਡੇ ਤੇ, ਪਾਰਟੀ ਦੇ ਪ੍ਰੋਗਰਾਮ ਤੇ, ਉਹਦੇ ਸਿਧਾਂਤਾਂ ਤੇ, ਉਹਦੇ ਸੰਵਿਧਾਨ ਤੇ। ਅਜੇ ਤੱਕ ਤਾਂ ਉਹਦਾ ਸੰਵਿਧਾਨ ਹੀ ਨਹੀਂ ਜਨਤਕ ਹੋਇਆ ਤੇ ਉੱਤੇ ਅਸੀਂ ਕੀ ਪ੍ਰਤੀਕਿਰਿਆ ਕਰਾਂਗੇ?
ਹੂੰ
ਜਿੰਨਾ ਚਿਰ ਤੱਕ ਸਾਨੂੰ ਉਹਦੇ ਏਜੰਡੇ ਦਾ ਨਹੀਂ ਪਤਾ, ਉਹਦੇ ਸੰਵਿਧਾਨ ਦਾ ਨਹੀਂ ਪਤਾ, ਜਿਹੜੀ ਮਾਨਤਾ ਦੇਣੀ ਇਲੈਕਸ਼ਨ ਕਮਿਸ਼ਨ ਨੇ, ਉਹ ਤਾਂ ਫਿਰ ਡਿਪੈਂਡ ਹੋਏਗਾ ਨਾ ਵੀ ਉਹ ਅਪਰੂਵਲ ਹੋਈ ਕਿ ਨਹੀਂ ਹੋਈ।
ਹੂੰ ਹੂੰ
ਅਨਰਜਿਸਟਰਡ ਨੂੰ ਕੋਈ ਮਾਨਤਾ ਨਹੀਂ, ਇੱਕ ਸੰਗਠਨ ਹੋ ਸਕਦਾ, ਇੱਕ ਵਿਚਾਰਧਾਰਾ ਹੋ ਸਕਦੀ ਆ, ਪਰ ਜਿੰਨਾ ਚਿਰ ਤੱਕ ਸੰਵਿਧਾਨ ਮੁਤਾਬਕ ਟਰਮ ਐਂਡ ਕੰਡੀਸ਼ਨ ਕੰਪਲੀਟ ਨਹੀਂ ਕਰਦੇ, ਓਨਾ ਚਿਰ ਤੱਕ Election Commission Government of India ਇਹਨਾਂ ਨੂੰ ਅਪਰੂਵ ਨਹੀਂ ਕਰੇਗਾ।
ਹੂੰ ਹੂੰ
ਪਹਿਲਾਂ ਉਹ ਪ੍ਰੋਸੀਡਿੰਗ ਚ ਉਸ ਪ੍ਰੋਸੈਸ ਚ ਲੰਘਣ, ਐਲਾਨ ਉਹ ਉਹ ਰਸਮੀ ਤੌਰ ਤੇ ਵੱਖਰੀ ਗੱਲ ਆ, ਪਰ ਅਜੇ ਤੱਕ ਪ੍ਰੋਗਰਾਮ ਤਾਂ ਸਾਹਮਣੇ ਆਉਣ ਵੀ ਉਹਨਾਂ ਦਾ ਪ੍ਰੋਗਰਾਮ ਕੀ।
ਹੂੰ ਜੀ ਬਿਲਕੁਲ। ਗਿੱਲ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ।
ਜੀ ਜੀ।
ਸੋ ਇਹ ਸਨ ਜਨਰਲ ਸਕੱਤਰ ਜੇਡੀਯੂ ਪੰਜਾਬ ਦੇ ਸਤਨਾਮ ਸਿੰਘ ਗਿੱਲ, ਜਿਨ੍ਹਾਂ ਦੇ ਵੱਲੋਂ ਇਹ ਆਪਣਾ ਪ੍ਰਤੀਕਰਮ ਪੇਸ਼ ਕੀਤਾ ਗਿਆ ਹੈ। ਆ ਲੈਟਰ ਹੈੱਡ ਦੇ ਉੱਪਰ ਇਹਨਾਂ ਦੇ ਵੱਲੋਂ ਇਹ ਸਾਰੀਆਂ ਜਿਹੜੀਆਂ ਕਹਿ ਲਈਏ ਦਲੀਲਾਂ, ਕਹਿ ਲਈਏ ਅਪੀਲਾਂ, ਕਹਿ ਲਈਏ ਉਹ ਕੀਤੀਆਂ ਗਈਆਂ ਨੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ। ਤੇ ਹੁਣ ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਰਹਿ ਕੇ ਇਹ ਸਾਰੀ ਚੀਜ਼ ਜਿਹੜੀ ਹੈ ਜ਼ਮੀਨੀ ਧਰਾਤਲ ਦੇ ਉੱਪਰ ਉਤਰਨੀ ਚਾਹੀਦੀ ਹੈ। ਹੁਣ ਇਹ ਕਹਿ ਰਹੇ ਨੇ, ਕਹਿੰਦੇ ਕਿ ਇਸ ਨੂੰ ਸਿਆਸੀ ਰੂਪ ਜਿਹੜਾ ਉਹ ਨਾ ਦਿੱਤਾ ਜਾਵੇ। ਸਿਆਸੀ ਰੂਪ ਨਾ ਦੇਣ ਦੇ ਪਿੱਛੇ ਵਜ੍ਹਾ ਇਹਨਾਂ ਦੇ ਵੱਲੋਂ ਜਿਹੜੀ ਦੱਸੀ ਗਈ ਹੈ ਉਹ ਤਾਂ ਚਲੋ ਇਹਨਾਂ ਦੇ ਹਿਸਾਬ ਦੇ ਨਾਲ ਇਹਨਾਂ ਦੇ ਵਲਵਲੇ ਹੋਣਗੇ, ਪਰ ਇੱਕ ਜਦੋਂ ਕਿਸੇ ਪਾਰਟੀ ਦੇ ਲੈਟਰ ਹੈੱਡ ਦੇ ਉੱਪਰ ਕਿਸੇ ਨੂੰ ਆ ਕੁਝ ਲਿਖਿਆ ਜਾਂਦਾ ਤਾਂ ਫਿਰ ਸਿੱਧੇ ਤੌਰ ਦੇ ਉੱਪਰ ਜਾਂ ਫਿਰ ਅਸਿੱਧੇ ਤੌਰ ਦੇ ਉੱਪਰ ਉਸ ਨੂੰ ਸਮਝਿਆ ਜਾ ਸਕਦਾ ਹੈ ਕਿ ਭਾਈ ਇਹ ਸਾਰੀਆਂ ਸਥਿਤੀਆਂ ਬਿਆਨ ਕੀ ਕਰਨ ਦੀ ਕੋਸ਼ਿਸ਼ ਕੀਤੀਆਂ ਜਾ ਰਹੀਆਂ ਨੇ। ਉਹ ਕਹਿੰਦੇ ਕਿ ਮੈਂ ਵੋਟਰ ਹਾਂ ਖਡੂਰ ਸਾਹਿਬ ਹਲਕੇ ਦਾ ਤੇ ਤਾਂ ਕਰਕੇ ਮੇਰੇ ਮਨ ਦੇ ਵਿੱਚ ਇਹ ਸਾਰੀ ਚੀਜ਼ ਆਈ ਹੈ। ਹਾਲਾਂਕਿ ਚੰਗੀ ਗੱਲ ਹੈ ਕਿ ਆਪਣੇ ਡਾਰਕ ਜ਼ੋਨ ਦੇ ਵਿੱਚ ਜਾ ਰਹੇ ਹਲਕੇ ਨੂੰ ਉਹਨਾਂ ਦੇ ਵੱਲੋਂ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਬਚਾਉਣ ਦੀਆਂ ਕੋਸ਼ਿਸ਼ਾਂ ਚੁਣੇ ਗਏ ਪ੍ਰਤੀਨਿਧ ਉਹਦੇ ਲਈ ਕੀਤੀਆਂ ਜਾ ਰਹੀਆਂ ਨੇ ਜਿਸ ਦੇ ਉੱਪਰ ਯੂਏਪੀਏ ਵੀ ਲੱਗਾ ਹੈ, ਜਿਸ ਦੇ ਉੱਪਰ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ BJP ਦੇ ਵੱਲੋਂ ਸਭ ਤੋਂ ਵੱਧ ਪ੍ਰਚਾਰ ਕੀਤਾ ਗਿਆ ਸੀ ਤੇ BJP ਦੀ ਆ ਕਹਿ ਲਈਏ ਗੱਠਜੋੜ ਦੇ ਨਾਲ ਸੰਬੰਧਿਤ ਪਾਰਟੀ ਜਿਹੜੀ ਹੈ, ਭਾਈਵਾਲ ਪਾਰਟੀ ਜਿਹੜੀ ਹੈ ਜੇਡੀਯੂ ਜਨਤਾ ਦਲ ਯੂਨਾਈਟਿਡ, ਜਿਹੜੀ ਕਿ ਪੰਜਾਬ ਦੇ ਵਿੱਚ ਵੀਹ ਸੌ ਸਤਾਈ ਦੇ ਲਈ ਪੈਰ ਪਸਾਰੇਗੀ, ਇਸ ਦੀਆਂ ਵੀ ਬਹੁਤ ਸਾਰੀਆਂ ਗਤੀਵਿਧੀਆਂ ਜਾਂ ਫਿਰ ਉੱਘਾ ਸੁੱਘਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਸ਼ੁਰੂ ਹੋ ਚੁੱਕੀਆਂ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆ ਕਿਤੇ ਨਾ ਕਿਤੇ ਤਾਂ ਮੈਨੂੰ ਲੱਗਦਾ ਵੱਡਾ ਸਵਾਲ ਖੜਾ ਕਰਦੀਆਂ ਨੇ ਕਿ ਇੱਕ ਪਾਰਟੀ ਦੇ ਰੂਪ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਜਦੋਂ ਅਜਿਹਾ ਕੋਈ ਸੁਨੇਹਾ ਦਿੱਤਾ ਜਾਂਦਾ, ਕੋਈ ਅਪੀਲ ਰੱਖੀ ਜਾਂਦੀ ਹੈ, ਦਲੀਲ ਰੱਖੀ ਜਾਂਦੀ ਹੈ, ਤਾਂ ਇਸ ਦੇ ਉੱਪਰ ਸੁਭਾਵਿਕ ਤੌਰ ਦੇ ਉੱਪਰ ਸਵਾਲ ਖੜੇ ਹੋਣੇ ਤਾਂ ਬਣਦੇ ਨੇ। ਪਰ ਇਸ ਵਕਤ ਭਾਈ Amritpal ਸਿੰਘ ਖਾਲਸਾ ਹੋਰਾਂ ਦੀ ਟੀਮ ਦੇ ਮੈਂਬਰ ਜਿਹੜੇ ਨੇ ਪ੍ਰਗਟ ਸਿੰਘ ਮੀਆਂਵਿੰਡ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੀਆਂਵਿੰਡ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Hamdard tv ਤੇ।
ਸਭ ਤੋਂ ਬਹੁਤ ਬਹੁਤ ਤੁਹਾਡਾ ਧੰਨਵਾਦ Hamdard tv ਦਾ।
ਜੀ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆ ਮੈਂ ਤਾਂ ਜਿਹੜੀ ਗੱਲ ਸ਼ੁਰੂ ਕਰਨ ਲੱਗਾ, ਮੈਂ ਤਾਂ ਵਧਾਈਆਂ ਤੋਂ ਕਰੂੰਗਾ ਕਿ ਇੱਕ ਕੌਮੀ ਪੱਧਰ ਦੇ ਗੱਠਜੋੜ ਦੇ ਵਿੱਚੋਂ ਪਾਰਟੀ ਜਿਹੜੀ jdu ਹੈ ਉਸ ਦੇ ਵੱਲੋਂ ਆਪਣੇ ਲੈਟਰ ਹੈਡ ਦੇ ਉੱਪਰ ਬੇਨਤੀਆਂ ਅਰਜ਼ੋਈਆਂ ਕੀਤੀਆਂ ਗਈਆਂ ਨੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ। ਉਹ ਕਹਿੰਦੇ ਕਿ ਭਾਈ Amritpal ਸਿੰਘ ਹੋਰਾਂ ਨੂੰ ਸੈਸ਼ਨ ਦੇ ਵਿੱਚ ਆਉਣ ਦੀ ਆਗਿਆ ਦਿੱਤੀ ਜਾਵੇ। ਇਹ ਸਤਨਾਮ ਸਿੰਘ ਗਿੱਲ ਜਿਹੜੇ ਕਿ ਜਨਰਲ ਸਕੱਤਰ ਪੰਜਾਬ ਨੇ jdu ਦੇ, ਉਹਨਾਂ ਦੇ ਵੱਲੋਂ ਬੇਨਤੀ ਕੀਤੀ ਗਈ ਹੈ, ਜਿਸ ਦੀਆਂ ਤਸਵੀਰਾਂ ਅਸੀਂ ਲਗਾਤਾਰ ਦਰਸ਼ਕਾਂ ਦੇ ਨਾਲ ਸਾਂਝੀਆਂ ਵੀ ਕਰ ਰਹੇ ਹਾਂ। ਸੋ ਪ੍ਰਗਟ ਜੀ, ਸਵਾਲ ਪਹਿਲਾਂ ਇਹ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਇੱਕ jdu party ਜਿਹੜੀ ਬਿਹਾਰ ਦੇ ਵਿੱਚ ਮੁੱਖ ਮੰਤਰੀ Nitish kumar ਹੋਰਾਂ ਦੀ ਪਾਰਟੀ ਹੈ, Nitish kumar ਹੋਣੀ ਕੇਂਦਰ ਸਰਕਾਰ ਦੇ ਉਹ ਪਾਵੇ ਨੇ ਉਸ ਕੁਰਸੀ ਤੇ ਜਿਹਦੇ ਉੱਪਰ ਨਰਿੰਦਰ ਮੋਦੀ ਸਾਹਿਬ ਬੈਠੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਤਰੀਕੇ ਦੇ ਨਾਲ ਭਾਈ Amritpal ਸਿੰਘ ਖਾਲਸਾ ਹੋਰਾਂ ਦੇ ਹੱਕ ਦੇ ਵਿੱਚ ਨਿੱਤਰਦੀ ਨਜ਼ਰ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਸਾਰੀ ਚੀਜ਼ ਨੂੰ ਵੇਖ ਕੇ?
ਵੇਖੋ ਜੀ, ਅਸੀਂ ਸਭ ਤੋਂ ਪਹਿਲਾਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਵੀ ਜਿਹੜੀ ਗੱਲ ਕਰਨ ਡਏ ਆ ਨਾ, ਉਹ ਗੱਲ ਤੁਹਾਨੂੰ ਮੈਂ ਕਹਿ, ਉਹ ਸੰਵਿਧਾਨ ਦੀ ਗੱਲ ਕਰਨ ਡਏ ਆ, ਉਹ ਸੱਚ ਦੀ ਗੱਲ ਕਰਨ ਡਏ ਆ।
ਹੂੰ ਹੂੰ ਹੂੰ
ਉਹਨਾਂ ਨੂੰ ਪਤਾ ਵਾ ਵੀ ਇਹ ਭਾਈ Amritpal ਸਿੰਘ ਖਾਲਸਾ ਸਾਢੇ ਚਾਰ ਲੱਖ ਵੋਟ ਲੈ ਕੇ ਜਿੱਤਿਆ ਵਾ ਤੇ ਇਹ ਸਰਕਾਰਾਂ ਜਿੰਨੀਆਂ ਵੀ ਆ ਉਹਨਾਂ ਨਾਲ ਧੱਕਾ ਕਰਨ ਡਈਆਂ ਵਾ।
ਹੂੰ ਹੂੰ ਜੀ
ਉਹ ਧੱਕੇ ਦਾ ਵੇਖਦੇ ਹੋਏ ਉਹਨਾਂ ਨੇ ਸੋਚਿਆ ਵੀ ਇੱਕ ਮੈਂਬਰ ਆਫ ਪਾਰਲੀਮੈਂਟ ਜਿਹੜਾ ਦੋ ਲੱਖ ਵੋਟ ਦੇ ਨਾਲ ਲੀਡ ਨਾਲ ਜਿੱਤਿਆ ਹੋਵੇ ਤੇ ਉਹਨੂੰ ਸੈਸ਼ਨ ਦੇ ਵਿੱਚ ਨਾ ਹਾਜ਼ਰ ਕੀਤਾ ਜਾਵੇ।
ਹਾਂ ਹੂੰ
ਗੱਲ ਵੇਖੋ ਕੱਲੇ Amritpal ਦੀ ਨਹੀਂ ਹੈ ਭਾਜੀ, ਗੱਲ ਉਹ ਸਾਢੇ ਚਾਰ ਲੱਖ ਵੋਟਰ ਦੀ ਆ, ਜਿਹੜਾ ਵੀਹ ਲੱਖ ਸਾਡੇ ਇੱਥੋਂ ਦਾ ਵੋਟ ਆ ਨਾ ਖਡੂਰ ਸਾਹਿਬ ਹਲਕੇ ਦੀ, ਉਹਨਾਂ ਦੀ ਗੱਲ, ਉਹਨਾਂ ਨਾਲ ਧੱਕਾ ਹੋ ਰਿਹਾ ਵਾ।
ਬਿਲਕੁਲ ਹੂੰ ਹਾਂ
ਤੁਸੀਂ ਮੰਨ ਲਓ ਭਾਈ Amritpal ਸਿੰਘ ਨੂੰ ਛੇ ਮਹੀਨੇ ਹੋ ਗਏ ਐਮਪੀ ਬਣੇ ਨੂੰ ਤੇ ਘੱਟੋ ਘੱਟ ਢਾਈ ਕਰੋੜ ਰੁਪਈਆ ਫੰਡ ਆ ਗਿਆ।
ਹੂੰ ਹਾਂ
ਅੱਜ ਤੱਕ ਜਿਹੜਾ ਸਾਡੇ ਫੰਡ ਦਾ ਇਹਨਾਂ ਰਿਲੀਜ਼ ਨਹੀਂ ਹੋਣ ਦੇਣ ਦੇ, ਉਹ ਕਿਹਦਾ ਨੁਕਸਾਨ ਹੋ ਰਿਹਾ ਜੀ?
ਹੂੰ ਲੋਕਾਂ ਦਾ।
ਸਾਡੇ ਲੋਕਾਂ ਦਾ ਨੁਕਸਾਨ। ਉਹ ਜਿਹੜੀ ਪਾਰਟੀ, ਅਸੀਂ ਬਹੁਤ ਉਹਦਾ ਧੰਨਵਾਦ ਕਰਦੇ ਉਹਨਾਂ ਜਿਹੜਾ ਭਾਈ Amritpal ਸਿੰਘ ਦੇ ਹੱਕ ਦੇ ਵਿੱਚ ਉਹਨਾਂ ਨੇ ਕਿਹਾ ਉਹਨਾਂ ਨੂੰ ਸੈਸ਼ਨ ਦੇ ਵਿੱਚ ਲਿਆਓ, ਉਹਨਾਂ ਦੇ ਜੋ ਸਹੂਲਤਾਂ ਬਣਦੀਆਂ ਉਹਨਾਂ ਦੀਆਂ ਸਹੂਲਤਾਂ ਦੇਣ ਉਹਨਾਂ ਨੂੰ, ਜੇ ਉਹਨਾਂ ਦੇ ਫੰਡ ਬਣਦੇ ਫੰਡ ਉਹਨਾਂ ਦੇ ਰਿਲੀਜ਼ ਕਰਨ।
ਹੂੰ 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 ਹੂੰ
ਤੇ ਬਾਕੀ ਤੇ ਪਹਿਲੀ ਤੇ ਗੱਲ, ਜਦੋਂ ਉਹਨਾਂ ਨੂੰ ਸਾਢੇ ਚਾਰ ਲੱਖ ਵੋਟ ਵੋਟ ਤੇ ਵੋਟਰ ਨੇ ਵੋਟ ਪਾ ਕੇ ਜਿਤਾ ਤਾਂ ਉਹਨਾਂ ਨੂੰ ਉੱਥੋਂ ਰਿਲੀਜ਼ ਕਰਨਾ ਚਾਹੀਦਾ ਵਾ।
ਹਾਂ ਨਹੀਂ, ਪਰ ਇਹ ਸਾਰੀਆਂ ਜਿਹੜੀਆਂ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਪ੍ਰਗਟ ਜੀ, ਸਵਾਲ ਤਾਂ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਪੰਜਾਬ ਵਾਲੇ ਪੱਖ ਤੋਂ ਤਾਂ ਬਹੁਤ ਚੰਗੀ ਗੱਲ ਹੈ, ਸੁਹਿਰਦਤਾ ਦੀ ਗੱਲ ਹੈ ਕਿ ਚੰਗਾ ਸੋਚਦੇ ਨੇ ਵੋਟਰ ਹੋਣ ਦੇ ਨਾਤੇ, ਪੰਜਾਬ ਦੇ ਬਾਸ਼ਿੰਦੇ ਹੋਣ ਦੇ ਨਾਤੇ, ਪਰ ਜਿਹੜੀ ਪਾਰਟੀ ਦੇ ਨਾਲ ਭਾਈਵਾਲਤਾ ਹੈ ਉਹਨਾਂ ਨੂੰ ਵੀ ਇੱਕ ਅੱਧੀ ਚਿੱਠੀ ਕੱਢ ਦੇਣੀ ਚਾਹੀਦੀ ਹੈ।
ਇਹ ਗੱਲ ਹੈ।
ਇਹ ਨਹੀਂ ਤੁਸੀਂ ਸੋਚਦੇ ਵਿਚਾਰਦੇ ਕਿ ਇੱਕ ਤਾਂ ਜਿਹੜੀ ਬੇਨਤੀ ਕੀਤੀ ਗਈ ਹੈ ਚੀਫ ਜਸਟਿਸ ਸਾਹਿਬ ਨੂੰ, ਨਾਲ ਦੀ ਨਾਲ ਬੇਨਤੀ ਇੱਕ ਆਪਣੀ ਸਰਕਾਰ ਦੇ ਵਿੱਚ ਜਿਨ੍ਹਾਂ ਦੇ ਨਾਲ ਭਾਈਵਾਲਤਾ ਹੈ ਉਹਨਾਂ ਨੂੰ ਵੀ ਕਰ ਦੇਣੀ ਚਾਹੀਦੀ ਹੈ ਕਿ ਭਾਈ ਤੁਹਾਡੇ ਵੱਲੋਂ ਵੀ ਥੋੜ੍ਹੀ ਜਿਹੀ ਰਿਲੀਫ ਕੀਤੀ ਜਾਵੇ। ਜਿਹੜੀਆਂ ਗੰਨਾਂ ਉੱਥੋਂ ਮਿਲਣ ਦੀ ਗੱਲ ਕੀਤੀ ਗਈ ਜਿਹੜੀਆਂ ਕਿ ਸਾਬਤ ਨਹੀਂ ਹੋਈਆਂ, ਜਿਸ ਤਰੀਕੇ ਦੇ ਨਾਲ ਉੱਥੇ ਏ ਕੇ ਐਫ ਫੋਰਸ ਦੀ ਗੱਲ ਕੀਤੀ ਗਈ ਕਿ ਭਾਈ ਉੱਥੇ ਤਾਂ ਗੋਲੀਆਂ ਚਲਾਉਣ ਦੀ ਪ੍ਰੈਕਟਿਸ ਕੀਤੀ ਜਾ ਰਹੀ ਸੀ, ਉੱਥੇ ਟ੍ਰੇਨਿੰਗ ਦਿੱਤੀ ਜਾ ਰਹੀ ਸੀ, ਉਹ ਸਾਰੀਆਂ ਚੀਜ਼ਾਂ ਦੇ ਲਈ ਉਹਨਾਂ ਨੂੰ ਨਹੀਂ ਕਹਿਣਾ ਚਾਹੀਦਾ?
ਅਸੀਂ ਇਹ ਕਹਿ ਰਹੇ ਉਹਨਾਂ ਦੇ ਨਾਲ ਨਾਲ ਇਹ ਆਮ ਆਦਮੀ ਪਾਰਟੀ ਨੇ ਸਾਰੇ ਰੋਲ ਅਦਾ ਕੀਤਾ ਸੀ, ਠੀਕ ਹੈ ਨਾ।
ਹਾਂ
ਇਹ ਆਮ ਆਦਮੀ ਪਾਰਟੀ ਨੇ ਜਿਹੜਾ ਝੂਠ ਦਾ ਜਾਲ ਬੁਣਿਆ ਸੀ ਨਾ ਸਾਰਾ, ਇਹਨਾਂ ਦਾ ਝੂਠ ਕੋਈ ਪ੍ਰੂਫ ਨਹੀਂ ਆਇਆ ਇਹਨਾਂ ਕੋਲ।
ਹੂੰ
ਤੇ ਨਾਲ ਉਹਨਾਂ ਦੇ BJP, ਅਸੀਂ ਉਹਨਾਂ ਨੂੰ ਇਹ ਵੀ ਕਹਿੰਦੇ jdu ਦੇ ਨੂੰ ਜਿਨ੍ਹਾਂ ਨੇ ਇਹ ਲੈਟਰ ਹੈਡ ਤੇ ਆਪਣਾ ਭਾਈ Amritpal ਦੇ ਹੱਕ 'ਚ ਆਵਾਜ਼ ਉਠਾਈ ਆ, ਅਸੀਂ ਕਹਿੰਦੇ ਨਾਲ ਨਾਲ ਉਹ BJP ਨੂੰ ਕਹਿਣ ਵੀ ਹਾਂ ਵੀ BJP ਨੂੰ ਕਹਿਣ, ਆਮ ਆਦਮੀ ਪਾਰਟੀ ਨੂੰ ਕਹਿਣ ਵੀ ਤੁਸੀਂ ਜਿਹੜੇ ਝੂਠੇ ਵਾਅਦੇ ਕੀਤੇ ਸੀ, ਝੂਠਾ ਕਹਿੰਦੇ ਹੋ ਵੀ ਭਾਈ Amritpal ਸਿੰਘ ਉੱਥੇ ਗੰਨਾਂ ਦੀ ਟ੍ਰੇਨਿੰਗ ਦੇ ਰਿਹਾ, ਉੱਥੇ ਮੋਰਚਾਬੰਦੀ ਹੋ ਰਹੀ ਆ, ਉਹ ਤੇ ਇਹੋ ਜਿਹਾ ਕੁਝ ਨਹੀਂ ਪ੍ਰੂਫ, ਕਿਉਂਕਿ ਅੱਜ ਤੱਕ ਵੇਖੋ ਮੇਰੇ ਸਾਹਮਣੇ ਭਾਈ ਸਾਹਿਬ ਨੂੰ ਦੋ ਸਾਲ ਜੇਲ੍ਹ ਚ ਹੋ ਚਲੇ ਗਿਆ ਨੂੰ, ਇੱਕ ਇੱਕ ਵੀ ਪ੍ਰੂਫ ਇਹ ਕੋਈ ਆਪਣਾ ਸਾਹਮਣੇ ਲਿਆ ਸਕੇ ਹੁਣ ਤਾਂ ਸਾਨੂੰ ਦੱਸ ਦੇਣ ਵੀ ਆਹ ਪ੍ਰੂਫ।
ਹਾਂ ਮੈਂ ਮੈਂ ਉਹੀ ਗੱਲ ਕਰ ਰਿਹਾ ਕਿ ਉਹਨਾਂ ਨੂੰ ਵੀ ਕਹਿਣਾ ਚਾਹੀਦਾ ਨਾ, ਪੰਜਾਬ ਪੱਖ ਤਾਂ ਭੁਗਤ ਰਹੇ ਨੇ। ਹੂੰ ਹੂੰ ਜੀ ਹੂੰ ਬਿਲਕੁਲ। ਹੂੰ ਹੂੰ
ਬਾਕੀ ਤੁਸੀਂ ਵੇਖੋ ਹੁਣ ਜਿਹੜਾ ਇਹਨਾਂ ਨੇ ਕਤਲ ਦਾ ਕੇਸ ਭਾਈ ਸਾਹਿਬ ਦੇ ਉੱਤੇ ਜਿਹਦੇ ਵਿੱਚ ਇਹਨਾਂ ਨਾਮਜ਼ਦ ਕੀਤਾ, ਉਹ ਕਤਲ ਦੇ ਕੇਸ ਵਿੱਚ ਪਹਿਲੀ ਤਾਂ ਗੱਲ ਭਾਈ ਸਾਹਿਬ ਏਡੀ ਸੁਰੱਖਿਅਤ ਜੇਲ੍ਹ ਹੋਵੇ ਜਿਹਦੇ ਵਿੱਚ ਭਾਈ ਸਾਹਿਬ ਆਪਣੇ ਆਫੀਸ਼ੀਅਲ ਫੋਨ ਤੋਂ ਜਿਹੜਾ ਉਹਨਾਂ ਦਾ ਉੱਥੇ ਫੋਨ ਦਿੱਤਾ ਲੈਂਡਲਾਈਨ, ਉਹ ਤੋਂ ਗੱਲ ਕਰਦੇ ਆ ਪਰਿਵਾਰ ਨਾਲ ਵੀ ਜਾਂ ਵਕੀਲ ਸਾਹਿਬ ਨਾਲ ਗੱਲ ਕਰਦੇ ਆ।
ਹਾਂ ਹੂੰ ਹੂੰ ਹੂੰ
ਇਹ ਝੂਠ ਦਾ ਪਲੰਦਾ ਨੇ ਬੁਣ ਕੇ ਯੋਪਾ ਲਾਈ ਆ, ਯੋਪਾ ਦਾ ਤਾਂ ਕੋਈ ਮਤਲਬ ਨਹੀਂ ਬਣਦਾ, ਠੀਕ ਹੈ ਨਾ?
ਹੂੰ
ਜੇ ਬਣਦਾ ਤਿੰਨ ਸੌ ਦੋ ਦਾ ਕੇਸ ਬਣਦਾ, ਤਿੰਨ ਸੌ ਦੋ ਦਾ ਕੇਸ ਪਾ ਦਿਓ।
ਜਿਵੇਂ ਤੁਸੀਂ ਤਿੰਨ ਸੌ ਦੋ ਦੀ ਗੱਲ ਕਰ ਰਹੇ ਹੋ, ਯੂਏਪੀਏ ਦੀ ਗੱਲ ਕਰ ਰਹੇ ਹੋ, ਪਿਛਲੇ ਦਿਨਾਂ ਦੇ ਵਿੱਚ ਕੁਲਬੀਰ ਸਿੰਘ ਆਸ਼ੂ ਨੇ, ਉਹ ਭਾਜਪਾ ਦੇ ਯੂਥ ਵਿੰਗ ਦੇ ਕਹਿ ਲਈਏ ਕਿ ਸਕੱਤਰ ਨੇ ਪੰਜਾਬ ਦੇ ਵਿੱਚੋਂ, ਤੇ ਉਹਨਾਂ ਦੇ ਵੱਲੋਂ ਇੱਕ ਜਿਹੜੀ ਹੈ ਉਹ ਲੈਟਰ ਲਿਖਿਆ ਗਿਆ ਸੀਗਾ ਸਪੀਕਰ ਸਾਹਿਬ ਨੂੰ।
ਬਾਕੀ ਭਾਈ
ਉਹ ਕਹਿੰਦੇ ਕਿ ਯੂਏਪੀਏ ਦਾ ਮਾਮਲਾ ਹੁਣ Amritpal ਸਿੰਘ ਹੋਰਾਂ ਦੇ ਉੱਪਰ ਦਰਜ ਹੋ ਚੁੱਕਾ ਹੈ ਤੇ ਇਸ ਮਾਮਲੇ ਦੇ ਤਹਿਤ ਉਹ ਕਹਿੰਦੇ ਕਿ ਸੰਸਦ ਮੈਂਬਰ ਦੀ ਜਿਹੜੀ ਮੈਂਬਰਸ਼ਿਪ ਹੁੰਦੀ ਆ ਉਹਨੂੰ ਰੱਦ ਕੀਤਾ ਜਾਵੇ। ਹੁਣ ਭਾਈਵਾਲਤਾ ਦੇ ਵਿੱਚ ਦੋਵੇਂ ਪਾਰਟੀਆਂ ਨੇ, ਦੋਵੇਂ ਪਾਰਟੀਆਂ ਦੇ ਸੁਰ ਭਰ ਅਲੱਗ-ਅਲੱਗ ਨੇ। ਪ੍ਰਗਟ ਜੀ, ਇਹ ਨਹੀਂ ਸਮਝ ਆ ਰਿਹਾ, ਇਸ ਦੇ ਉੱਪਰ ਜ਼ਰੂਰ ਚਾਨਣਾ ਪਾਓ।
ਵੇਖੋ ਜੀ, ਜਿਹੜਾ ਯੋਪੇ ਹੁੰਦਾ ਨਾ, ਯੋਪਾ ਅਜੇ ਉਹਨਾਂ ਤੇ ਇਹਨਾਂ ਨੇ ਲਾਇਆ, ਪਰ ਵੇਖੋ ਅਜੇ ਤੱਕ ਉਹਨਾਂ ਦੀ ਕੋਈ ਉਹ ਕੇਸ ਦੇ ਵਿੱਚ ਗ੍ਰਿਫਤਾਰੀ ਨਹੀਂ ਹੋਈ।
ਹੂੰ
ਇਹ ਪੂਰਾ ਆਪਾਂ ਨੂੰ ਕਾਨੂੰਨ ਦਾ ਵੀ ਪਤਾ ਹੋਣਾ ਚਾਹੀਦਾ ਨਾ, ਪੂਰੀ ਉਹਨਾਂ ਦੀ ਕੋਈ ਗ੍ਰਿਫਤਾਰੀ ਹੋਵੇ।
ਬਿਲਕੁਲ।
ਕੋਈ ਯੋਪਾ ਅੱਜ ਤੋਂ ਪਹਿਲਾਂ ਕਿੰਨਿਆਂ ਤੇ ਲੱਗਾ ਵਾ?
ਹੂੰ
ਯੋਪਾ ਪਿਛਲੇ ਜੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਸੁਖਪਾਲ ਖਹਿਰਾ ਉਹਨਾਂ ਨੇ ਜਿਹੜੇ ਆਪਣੇ ਐਮਐਲਏ ਸਾਹਿਬ ਹੈ ਤੇ ਐਮਪੀ ਆਪਣੇ ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ, ਕਿੰਨਿਆਂ ਦਾ ਉਹਨਾਂ ਕੈਂਸਲ ਕਰਾਇਆ ਸੀ।
ਜੀ, ਬਿਲਕੁਲ।
ਇਹ ਇਹ ਥੋੜ੍ਹਾ ਹੀ ਮਤਲਬ ਸਰਕਾਰ ਨੇ ਕਹਿ ਤਾ ਯੋਪਾ ਉਹ ਬੰਦੇ ਵਿੱਚੋਂ ਦੋਸ਼ੀ ਹੋ ਗਿਆ।
ਹੂੰ
ਪਹਿਲਾਂ ਯੋਪਾ ਦੇ ਦੋਸ਼ੀ ਕਰਾਰ ਵੀ ਉਹਨੂੰ ਹੋਣਾ ਚਾਹੀਦਾ, ਤੇ ਇਦਾਂ ਥੋੜ੍ਹਾ ਉਹਨੇ ਮੈਂਬਰਸ਼ਿਪ ਕਹਿ ਦੋ ਕਹਿਣ ਤੇ ਕਿਸੇ ਦੇ ਰੱਦ ਹੋ ਜਾਊਗੀ।
ਹੂੰ
ਇਹ ਵੇਖੋ ਕੋਈ ਵੀ ਅਸੀਂ ਸਤਿਕਾਰਯੋਗ ਆ ਸਾਡੇ ਜੋ ਵੀ ਕੋਈ ਹੈਗੇ, ਲੇਕਿਨ ਜੋ ਵੀ ਕੋਈ ਬਿਆਨ ਦੇਣਾ ਕਿਸੇ ਨੂੰ ਕਹਿਣਾ ਵਾ, ਬੜਾ ਸੋਚ ਸਮਝ ਕੇ ਗੱਲ ਕਰਨਾ, ਕਿਉਂਕਿ ਭਾਈ Amritpal, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ, ਉਹ ਭਾਈ Amritpal ਸਿੰਘ ਇਕੱਲੇ ਇਕੱਲੇ ਨਹੀਂ ਆ, ਉਹਨਾਂ ਨੂੰ ਸਾਢੇ ਚਾਰ ਲੱਖ ਵੋਟਰ ਨੇ ਜਿਤਾਇਆ।
ਹਾਂ ਹੂੰ
ਕੋਈ ਵੀ ਗੱਲ ਉੱਠਦੀ ਉਹਨਾਂ ਦੀ ਠੇਸ ਪਹੁੰਚਦੀ ਆ ਵੋਟਰਾਂ ਦੇ ਦਿਮਾਗ ਤੇ।
ਬਿਲਕੁਲ ਬਿਲਕੁਲ। ਇਹ ਇਹ ਚੰਗੀ ਗੱਲ ਹੈ ਤੁਸੀਂ ਜਿਹੜੀ ਗੱਲ ਦੱਸ ਰਹੇ ਹੋ, ਪਰ ਮੈਨੂੰ ਪ੍ਰਗਟ ਜੀ ਇੱਕ ਜ਼ਿਹਨ ਦੇ ਵਿੱਚ ਸਵਾਲ ਮੇਰੇ ਇਹ ਵੀ ਆ ਰਿਹਾ ਕਿ ਜਿਵੇਂ ਪਾਰਟੀ ਬਣਨ ਦੀ ਗੱਲ ਹੋ ਰਹੀ ਹੈ, ਜਿਵੇਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਪ੍ਰਚਾਰ ਹੋ ਰਿਹਾ ਹੈ, ਭਾਈ Amritpal ਸਿੰਘ ਖਾਲਸਾ ਹੋਰਾਂ ਦੀ ਸੋਚ ਦੇ ਨਾਲ ਨੌਜਵਾਨ ਵਰਗ ਜਿਹੜਾ ਉਹ ਜੁੜਦਾ ਨਜ਼ਰ ਆ ਰਿਹਾ ਹੈ, ਕਿਤੇ ਇਹ ਦੇਖ ਕੇ ਮਨ ਤਾਂ ਨਹੀਂ ਲਲਚਾ ਰਿਹਾ ਹੋਰਨਾਂ ਪਾਰਟੀਆਂ ਦੇ ਕਿ ਭਾਈ ਇਹਨਾਂ ਦੇ ਹੱਕ ਦੇ ਵਿੱਚ ਪਹਿਲਾਂ ਬਿਆਨ ਦੇਣੇ ਸ਼ੁਰੂ ਕਰੋ, ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਜੇਕਰ ਅਸੀਂ ਪੈਰ ਪਸਾਰਾਂਗੇ ਤਾਂ ਥੋੜ੍ਹਾ ਜਿਹਾ ਮਾਹੌਲ ਪਹਿਲਾਂ ਹੀ ਬਣਿਆ ਹੋਵੇ।
ਹਾਂਜੀ ਹਾਂਜੀ ਅਸੀਂ ਮੈਂ ਤੁਹਾਡੇ ਨਾਲ ਉਦੋਂ ਵੀ ਇਹ ਗੱਲ ਇਹੋ ਕੀਤੀ ਸੀ, ਭਾਈ Amritpal ਸਿੰਘ ਸੋਚਦੀ ਉਹ ਸਾਡੇ ਨਾਲ ਬੰਦਾ ਉਹ ਜਿਹੜਾ ਪੰਜਾਬ ਦਾ ਚੰਗਾ ਸੋਚਦਾ ਹੋਵੇ, ਜਿਨ੍ਹਾਂ ਨੇ ਅੱਜ ਤੱਕ ਚੰਗਾ ਸੋਚਿਆ ਨਹੀਂ ਹੈ।
ਹੂੰ ਹੂੰ
BJP ਨੂੰ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਕਾਂਗਰਸ ਨੂੰ ਵੀ ਜਾਣਦੇ ਹਾਂ, ਖਾਸ ਕਰਕੇ ਜੇ ਨੈਸ਼ਨਲ ਪਾਰਟੀਆਂ ਵਾ, ਜੇ ਪੰਜਾਬ ਦਾ ਚੰਗਾ ਸੋਚਦੇ ਹੋਣ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਤਕਰੀਬਨ ਪੰਜਾਹ ਪੰਜਾਹ ਦਿਨ ਉਹ ਚੱਲੇ ਮਰਨ ਵਰਤੇ ਤੇ ਬੈਠੇ ਆ, ਤੇ ਉਹਨੂੰ ਉਹਨਾਂ ਬਾਰੇ ਨਹੀਂ ਸੋਚ ਸਕਦੇ।
ਹੂੰ ਜੀ ਹੂੰ
ਇਹ ਚੀਜ਼ ਤੇ ਭਾਵੇਂ ਜੋ ਠੀਕ ਹੈ ਬਿਆਨ, ਕਿਉਂਕਿ ਉਹਨਾਂ ਨੂੰ ਵੀ ਦੇਣ ਡਿਆ ਵਾ, ਜਿਹੜੇ ਉਹਨਾਂ ਦੀ ਪਾਰਟੀਆਂ ਦੇ ਲੀਡਰ ਬਿਆਨ ਦੇ ਰਹੇ, ਕੋਈ ਨਾ ਕਿਤੇ ਵੇਖੋ ਸੱਚ ਬਾਹਰ ਆ ਜਾਂਦਾ।
ਬਿਲਕੁਲ। ਹਾਂ ਹੂੰ
ਸੱਚ ਛੁਪੇ ਨੇ, ਝੂਠ ਨੂੰ ਛੁਪਾਉਣ ਵਾਸਤੇ ਵੀਹ ਝੂਠ ਮਾਰਨੇ ਪੈਂਦੇ ਆ, ਪਰ ਜਿਹੜਾ ਸੱਚ ਆ ਸੱਚ ਨੂੰ ਇੱਕ ਤਰ੍ਹਾਂ ਤੁਹਾਨੂੰ ਬੋਲਣਾ ਪੈਂਦਾ ਵਾ।
ਹੂੰ ਬਿਲਕੁਲ।
ਜੇ ਉਹਨਾਂ ਦੇ ਲੀਡਰ ਬਿਆਨ ਦੇ ਰਹੇ ਆ ਤੇ ਉਹਨਾਂ ਨੂੰ ਪਤਾ ਵੀ ਇਹ ਧੱਕਾ ਹੋ ਰਿਹਾ ਵਾ।
ਹੂੰ
ਜਾਂ ਅੱਜ ਤੋਂ ਦੋ ਸਾਲ ਪਹਿਲਾਂ ਵੇਖੋ ਐਨਐਸਏ ਅਜੇ ਤੱਕ ਵੇਖੋ ਕਾਨੂੰਨ ਤੇ ਜਾਂਦਾ ਵੀ ਇੱਕ ਸਰ ਇੱਕ ਐਨਐਸਏ ਲੱਗੀ, ਦੂਜੀ ਵਾਰ ਇਹਨਾਂ ਧੱਕੇ ਨਾਲ ਐਨਐਸਏ ਲਾਈਏ ਭਾਈ ਸਾਹਿਬ ਦੇ ਉੱਤੇ।
ਜੀ।
ਤੇ ਫਿਰ ਇੱਥੋਂ ਤੱਕ ਕੋਈ ਐਨਐਸਏ, ਤੁਹਾਨੂੰ ਇਹ ਚੀਜ਼ ਦਾ ਚੰਗੀ ਤਰ੍ਹਾਂ ਪਤਾ ਹੋਵੇ ਵੀ ਜਿਹੜੇ ਬੰਦੇ ਉੱਥੇ ਗਏ ਵੀ ਨਹੀਂ ਆ ਅਜਨਾਲੇ, ਦਲਜੀਤ ਸਿੰਘ ਕਲਸੀ ਆ, ਗੁਰਮੀਤ ਸਿੰਘ ਬੁੱਕਣ ਸਿੰਘ ਵਾਲਾ ਵਾ, ਜਿਹੜੇ ਗਏ ਨੇ ਉਹਨਾਂ ਤੇ ਐਨਐਸਏ ਲਾਈ ਆ, ਹਾਂ, ਇਹ ਇਹ ਕਰਕੇ ਵੇਖੋ ਜੀ, ਸਾਰੀ ਸੰਗਤ ਦੇਖਦੀ ਆ, ਸਾਰੀ ਸੰਗਤ ਨੂੰ ਪਤਾ ਵੀ ਕੀ ਕੋ ਹੋ ਰਿਹਾ, ਸਰਕਾਰਾਂ ਕੀ ਕਰ ਰਹੀਆਂ।
ਹੂੰ ਹੂੰ ਉਹਨਾਂ ਤੇ ਵੀ ਲਾਈ ਹੋਈ, ਬਿਲਕੁਲ। ਹੂੰ
ਇਹ ਜਿਹੜਾ ਝੂਠ ਦਾ ਪਲੰਦਾ ਬਾਹਲਾ ਚਿਰ ਨਹੀਂ ਚੱਲਦਾ ਹੁੰਦਾ।
ਜੀ।
ਇਸ ਕਰਕੇ ਅਸੀਂ ਸਰਕਾਰਾਂ ਨੂੰ ਦੋਨਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਉਹ ਭਾਈ Amritpal ਸਿੰਘ ਸ੍ਰੀ ਖਡੂਰ ਸਾਹਿਬ ਦੇ ਲੋਕ ਸਭਾ ਹਲਕੇ ਦੇ ਮੈਂਬਰ ਆਫ ਪਾਰਲੀਮੈਂਟ ਹੈ, ਤੇ ਉਹਨਾਂ ਨੂੰ ਜਿੰਨਾ ਵੀ ਜਲਦੀ ਹੋ ਸਕੇ ਉੱਥੋਂ ਰਿਹਾ ਕਰਕੇ ਤੇ ਉਹ ਆਪਣੇ ਆ ਕੇ ਆਪਣੇ ਹਲਕੇ ਦਾ ਕੰਮ ਵੇਖਣ, ਆਪਣੇ ਸੰਗਤਾਂ ਦੇ।
ਹੂੰ ਹੂੰ ਹੂੰ
ਜੋ ਤੁਸੀਂ ਆਪ ਖੁਦ ਵੇਖੋ, ਇੱਕ ਮੈਂਬਰ ਆਫ ਪਾਰਲੀਮੈਂਟ ਦਾ ਹਲਕਾ ਹੀ ਲਵਾਰਸ ਕਰਤਾ ਇਹਨਾਂ ਨੇ।
ਬਿਲਕੁਲ। ਹੂੰ
ਛੇ ਮਹੀਨੇ ਸੱਤ ਮਹੀਨੇ ਹੋ ਚੱਲੇ, ਕੌਣ ਉਹਦਾ ਕੰਮ ਕਰੂਗਾ?
ਹੂੰ
ਕਿੰਨੇ ਕੰਮ ਆ ਆਫੀਸ਼ੀਅਲ, ਕਿੰਨੇ ਕੰਮ ਆ, ਫਿਰ ਉਹਨਾਂ ਦੀਆਂ ਗ੍ਰਾਂਟਾਂ ਆਉਣੀਆਂ, ਕੀ ਕੋ ਸਭ ਕੋ ਕੰਮ ਚੱਲਣਾ।
ਜੀ ਬਿਲਕੁਲ।
ਤੇ ਉਹ ਜਿੱਦਾਂ
ਬਹੁਤ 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 ਮਿਹਰਬਾਨੀ ਪ੍ਰਗਟ ਜੀ, ਤੁਸੀਂ ਆਪਣੇ ਮਨ ਦੇ ਵਲਵਲੇ ਜਿਹੜੇ ਸਾਂਝੇ ਕੀਤੇ।
ਠੀਕ।
ਸੋ ਜਿਸ ਤਰੀਕੇ ਦੇ ਨਾਲ ਇਹ ਇਸ ਵਕਤ ਮਾਹੌਲ ਬਣਿਆ ਪਿਆ ਹੈ, ਇਹ ਭਾਈ Amritpal ਸਿੰਘ ਹੋਰਾਂ ਦੇ ਸਾਥੀ ਨੇ, ਟੀਮ ਮੈਂਬਰ ਨੇ ਪ੍ਰਗਟ ਸਿੰਘ ਮੀਆਂਵਿੰਡ, ਜਿਨ੍ਹਾਂ ਦੇ ਨਾਲ ਹੁਣ ਗੱਲ ਹੋ ਰਹੀ ਸੀ। ਤੇ ਇਸ ਤੋਂ ਪਹਿਲਾਂ ਆ ਜਿਹੜੇ ਜਨਰਲ ਸਕੱਤਰ ਨੇ ਪੰਜਾਬ ਜੇਡੀਯੂ ਦੇ ਸਤਨਾਮ ਸਿੰਘ ਗਿੱਲ, ਉਹਨਾਂ ਦੇ ਵੱਲੋਂ ਜਿਹੜੇ ਵਿਚਾਰ ਸਾਂਝੇ ਕੀਤੇ ਗਏ ਜਾਂ ਫਿਰ ਜਿਹੜੇ ਤੌਰ ਤਰੀਕੇ ਦੱਸੇ ਗਏ ਕਿ ਭਾਈ ਇਸ ਕਰਕੇ ਅਸੀਂ ਕਿਹਾ, ਇਸ ਕਰਕੇ ਅਸੀਂ ਨਹੀਂ ਕਿਹਾ, ਇਹ ਸਾਰੀਆਂ ਸਥਿਤੀਆਂ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਨਾਲੋਂ ਨਾਲ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਦੇ ਜਾਓ। ਪਰ ਸਵਾਲ ਉੱਥੇ ਹੀ ਬਰਕਰਾਰ ਹੈ ਕਿ ਕੇਂਦਰ ਦੇ ਵਿੱਚ ਭਾਈਵਾਲ ਪਾਰਟੀ ਹੋਵੇ, ਉਸੇ ਭਾਈਵਾਲ ਪਾਰਟੀ ਦੇ ਲੈਟਰ ਹੈੱਡ ਦੇ ਉੱਪਰ ਇਹ ਗੱਲਾਂ ਲਿਖੀਆਂ ਹੋਣ ਕਿ ਭਾਈ Amritpal ਸਿੰਘ ਹੋਰਾਂ ਨੂੰ ਸੈਸ਼ਨ ਦੇ ਵਿੱਚ ਆਉਣ ਦੀ ਆਗਿਆ ਦਿੱਤੀ ਜਾਵੇ, ਤੇ ਦੂਸਰੇ ਪਾਸੇ ਜਿਸ ਪਾਰਟੀ ਦੇ ਨਾਲ ਭਾਈਵਾਲਤਾ ਹੈ ਉਹ ਪਾਰਟੀ ਕਹਿੰਦੀ ਹੈ ਕਿ ਇਹ ਬੰਦਾ ਸਾਨੂੰ ਜ਼ਹਿਰ ਦਿਖਾਲੀ ਦਿੰਦਾ, ਇਹ ਤਾਂ ਭਾਰਤ ਵਿਰੋਧੀ ਗਤੀਵਿਧੀਆਂ ਦੇ ਵਿੱਚ ਲੈਸ ਹੈ, ਇਸ ਦੇ ਵੱਲੋਂ ਤਾਂ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਕੀਤੀਆਂ ਜਾ ਰਹੀਆਂ ਸੀ ਜਿਹੜੀਆਂ ਕਿ ਸੋਚੀਆਂ ਵੀ ਨਹੀਂ ਜਾਣੀਆਂ ਚਾਹੀਦੀਆਂ ਭਾਰਤ ਦੇ ਵਸਿੰਦੇ ਦੇ ਰੂਪ ਦੇ ਵਿੱਚ। ਪਰ ਇਹ ਸਾਰੀ ਸਥਿਤੀ ਜਿਹੜੀ ਹੈ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਉਲਝਣ ਪੈਦਾ ਕਰਦੀ ਦਿਖਾਈ ਦੇ ਰਹੀ ਹੈ। ਇੱਥੇ ਅਸੀਂ ਕੁਲਬੀਰ ਸਿੰਘ ਆਸ਼ੂ ਹੋਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਇਸ ਮਸਲੇ ਦੇ ਉੱਪਰ ਬਾਹਲਾ ਗੱਲ ਕਰਨਾ ਚਾਹੁੰਦੇ ਨਹੀਂ। ਹੋ ਸਕਦਾ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਹੋਵੇ ਕਿ ਭਾਈ ਇਹ ਮਸਲਾ ਵੱਧ ਸਕਦਾ ਹੈ, ਬਾਅਦ ਦੇ ਵਿੱਚ ਜਵਾਬ ਕਿਸ ਤਰੀਕੇ ਕਿਹਨੂੰ ਕਿਵੇਂ ਤੇ ਕਿਸ ਤਰੀਕੇ ਦਿੱਤਾ ਜਾਵੇ, ਇਹ ਦਾ ਇਹਦਾ ਕਰਕੇ ਉਹਨਾਂ ਦੇ ਮਨ ਦੇ ਵਿੱਚ ਕੋਈ ਚਿੰਤਨ ਹੋਵੇ। ਪਰ ਸਵਾਲ ਉੱਥੇ ਬਰਕਰਾਰ ਹੈ। ਸਵਾਲ ਹੁਣ ਤੁਹਾਡੇ ਤੱਕ ਛੱਡਦੇ ਹਾਂ ਕਿ ਤੁਸੀਂ ਕੀ ਸੋਚਦੇ ਵਿਚਾਰਦੇ ਹੋ। J D U party, Janata Dal United, Nitish kumar ਹੋਰਾਂ ਦੀ ਬਣੀ ਪਾਰਟੀ, ਜਿਹੜੀ ਕਿ ਇੱਕ ਪਾਵੇ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਦੀ ਕੁਰਸੀ ਦਾ ਉਹ ਪਾਵਾ ਹੈ ਜਿਹੜਾ ਕਿ ਮਾੜਾ ਜਿਹਾ ਵੀ ਹਿੱਲਿਆ ਤਾਂ ਨਰਿੰਦਰ ਮੋਦੀ ਸਾਹਿਬ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ, ਸਰਕਾਰ ਰਾਤੋਂ ਰਾਤ ਮੂਧੇ ਮੂੰਹ ਡਿੱਗ ਸਕਦੀ ਹੈ। ਦੂਸਰੇ ਪਾਸੇ ਪੰਜਾਬ ਦੇ ਵਿੱਚ ਭਾਈ Amritpal ਸਿੰਘ ਖਾਲਸਾ ਦੇ ਹੱਕ ਦੇ ਵਿੱਚ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਸੈਸ਼ਨ ਦੇ ਵਿੱਚ ਆਉਣ ਦੀ ਆਗਿਆ ਦਿੱਤੀ ਜਾਣੀ ਚਾਹੀਦੀ ਹੈ, ਜਿਹੜੀ ਕਿ ਚੰਗੀ ਗੱਲ ਹੈ। ਸਤਨਾਮ ਸਿੰਘ ਗਿੱਲ ਹੋਰਾਂ ਦਾ ਇੱਥੇ ਧੰਨਵਾਦ ਵੀ ਕਰਦੇ ਹਾਂ ਕਿ ਪੰਜਾਬ ਦੇ ਬਾਸ਼ਿੰਦੇ, ਤਰਨਤਾਰਨ ਦੇ ਬਾਸ਼ਿੰਦੇ, ਖਡੂਰ ਸਾਹਿਬ ਦੇ ਵੋਟਰ ਹੋਣ ਦੇ ਨਾਤੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਜਿਹੜੀ ਕਿ ਨਿਭਾਉਣੀ ਚਾਹੀਦੀ ਹੈ। ਪਰ ਉਸ ਲੈਟਰ ਹੈੱਡ ਦਾ ਸਮਝ ਸਾਨੂੰ ਅਜੇ ਤੱਕ ਨਹੀਂ ਆਇਆ ਕਿ ਲੈਟਰ ਹੈੱਡ ਦੇ ਉੱਪਰ ਉਹਨਾਂ ਦੇ ਵੱਲੋਂ ਕਿਉਂ ਇਹ ਬੇਨਤੀਆਂ ਅਰਜ਼ੋਈਆਂ ਕੀਤੀਆਂ ਗਈਆਂ ਨੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਇਸ ਦੇ ਉੱਪਰ ਸਪਸ਼ਟੀਕਰਨ ਦਿੱਤਾ ਜਾਵੇ। ਨਾਲ ਅਸੀਂ ਪ੍ਰਗਟ ਸਿੰਘ ਮੀਆਂਵਿੰਡ ਹੋਰਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਸਵਾਗਤ ਹੈ ਇਸ ਤਰੀਕੇ ਦੇ ਨਾਲ ਇਹ ਗੱਲ ਉਹਨਾਂ ਨੇ ਜਿਹੜੀ ਕਹੀ ਹੈ, ਉਹਨਾਂ ਦੇ ਵੱਲੋਂ ਚੀਫ ਜਸਟਿਸ ਸਾਹਿਬ ਨੂੰ ਜਿਹੜੀਆਂ ਬੇਨਤੀਆਂ, ਅਰਜ਼ੋਈਆਂ, ਦਲੀਲਾਂ, ਅਪੀਲਾਂ ਕੀਤੀਆਂ ਗਈਆਂ ਨੇ ਚੰਗੀਆਂ ਨੇ। ਉਹ ਕਹਿੰਦੇ ਕਿ ਪਰ ਇੱਕ ਲੈਟਰ ਹੋਰ ਕੱਢ ਦੇਣਾ ਚਾਹੀਦਾ, ਇੱਕ ਹੋਰ ਬੇਨਤੀਆਂ ਅਰਜ਼ੋਈਆਂ ਕਰ ਦੇਣੀਆਂ ਚਾਹੀਦੀਆਂ ਨੇ ਭਾਜਪਾ ਨੂੰ ਕਿ ਭਾਈ ਤੁਹਾਡੇ ਵੱਲੋਂ ਜ਼ਹਿਰ ਦਿਖਾਲੀ ਦੇਣ ਵਾਲੇ ਬੰਦੇ ਦੇ ਬਾਰੇ ਤਾਂ ਤੁਹਾਡੀ ਭਾਈਵਾਲ ਪਾਰਟੀ ਆਹ ਕੁਝ ਕਹਿੰਦੀ ਹੈ, ਥੋੜਾ ਜਿਹਾ ਰਿਲੀਫ ਦਿੱਤਾ ਜਾਵੇ ਜਾਂ ਫਿਰ ਜੋ ਵੀ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਬਣਦੀਆਂ ਕਾਰਵਾਈਆਂ ਨੇ ਉਹ ਕੀਤੀਆਂ ਜਾਣ, ਤਾਂ ਕਿ ਖਡੂਰ ਸਾਹਿਬ ਹਲਕੇ ਦੇ ਜਿਹੜੇ ਵੋਟਰ ਨੇ, ਜਿਨ੍ਹਾਂ ਦੇ ਵੱਲੋਂ ਵੱਡੀ ਤਾਦਾਦ ਦੇ ਵਿੱਚ ਵੋਟਾਂ ਪਾ ਕੇ ਭਾਈ Amritpal ਸਿੰਘ ਖਾਲਸਾ ਹੋਰਾਂ ਨੂੰ ਜੇਤੂ ਕਰਾਰ ਕਰਵਾਇਆ ਗਿਆ, ਉਹਨਾਂ ਨੂੰ ਸੰਸਦ ਮੈਂਬਰ ਦੇ ਤੌਰ ਦੇ ਉੱਪਰ ਚੁਣਿਆ ਗਿਆ, ਉਹਨਾਂ ਦੇ ਕੰਮਕਾਜ ਵੀ ਕੀਤੇ ਜਾਣ, ਕਿਤੇ ਲਵਾਰਸ ਛੱਡਿਆ ਇਹ ਜਿਹੜਾ ਇਲਾਕਾ ਹੈ ਉਸੇ ਤਰੀਕੇ ਦੇ ਨਾਲ ਨਾ ਹੋ ਜਾਵੇ ਜਿਵੇਂ ਸਤਨਾਮ ਸਿੰਘ ਗਿੱਲ ਹੋਰਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਹ ਡਾਰਕ ਜ਼ੋਨ ਦੇ ਵਿੱਚ ਜਾ ਰਿਹਾ ਹੈ। ਸੋ ਨਾਲੋਂ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ।